ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਚੌਥੀ, ਸਾਖੀ 19ਵੀਂ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਸੁੱਤੇ ਮੁਗਲਾਂ ਉੱਤੇ ਹਮਲਾ ਕਰਨਾ। ਜਦੋਂ ਰਾਤ ਦਾ ਹਨੇਰਾ ਛਾ ਗਿਆ, ਲੜਾਈ ਬੰਦ ਹੋ ਗਈ, ਤਾਂ ਲੜਾਈ ਦੇ ਮੈਦਾਨ ਵਿੱਚੋਂ ਸਿੰਘ ਸ਼ਹੀਦਾਂ ਦੀਆਂ ਦੇਹਾਂ ਨੂੰ ਚੁਕਵਾਇਆ ਗਿਆ। ਇੱਕ ਥਾਂ ਰੱਖ ਕੇ ਸਿੰਘ ਸਸਕਾਰ ਕਰਨ ਲੱਗੇ ਤਾਂ ਦੂਸਰੇ ਪਾਸੇ ਕੁਝ ਸਿੰਘਾਂ ਨੇ ਤੇ ਸਾਹਿਬ ਅਜੀਤ ਸਿੰਘ ਜੀ ਨੇ ਸਤਿਗੁਰੂ ਜੀ ਪਾਸੋਂ ਆਗਿਆ ਮੰਗੀ ਕਿ ਦੁਸ਼ਮਣ ਉੱਤੇ ਹੱਲਾ ਕਰ ਦਿੱਤਾ ਜਾਵੇ। ਸੋਚ ਕੇ ਸਤਿਗੁਰੂ ਜੀ ਨੇ ਆਗਿਆ ਬਖਸ਼ ਦਿੱਤੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਜਥੇਦਾਰ ਬਣਾਇਆ ਗਿਆ ਤੇ ਸਿੰਘਾਂ ਦਾ ਤਕੜਾ ਦਲ ਰਾਤ ਦੇ ਹਨੇਰੇ ਵਿੱਚ ਦੁਸ਼ਮਣ ਵੱਲ ਤੁਰਿਆ। ਅੱਗੇ ਮੁਸਲਮਾਨ ਕੂਕ ਸੁੱਤੇ ਸਨ। ਉਹਨਾਂ ਵਿੱਚੋਂ ਬਹੁਤੇ ਸ਼ਰਾਬ ਨਾਲ ਬੇਸੁਰਤ ਸਨ। ਰਮਜ਼ਾਨ ਖਾਂ ਖੁਦ ਰੰਗ ਰਲੀਆਂ ਮਾਣਨ ਵਿੱਚ ਮਸਤ ਸੀ। ਸਿੰਘਾਂ ਨੇ ਜਾ ਹੱਲਾ ਬੋਲਿਆ। ਅਕਾਲ ਅਕਾਲ ਦੇ ਨਾਅਰੇ ਨਾਲ ਐਸਾ ਹੱਲਾ ਕੀਤਾ ਕਿ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਿਸੇ ਤਲਵਾਰ ਚੁੱਕੀ ਅਤੇ ਕਿਸੇ ਨੂੰ ਲੱਭੀ ਹੀ ਨਾ। ਰੌਲਾ ਮੱਚ ਗਿਆ। ਤੰਬੂਆਂ ਨੂੰ ਅੱਗਾਂ ਲੱਗ ਗਈਆਂ। ਕੱਟਾ ਵੱਢ ਭਿਆਨਕ ਰੂਪ ਧਾਰਨ ਕਰ ਗਈ। ਰਮਜ਼ਾਨ ਖਾਨ ਦਾ ਵੀ ਨਸ਼ਾ ਉਤਰ ਗਿਆ। ਉਸ ਨੇ ਵੀ ਤਲਵਾਰ ਚੁੱਕੀ, ਲੜਨ ਲੱਗਾ। ਥੋੜ੍ਹਾ ਚਿਰ ਮੁਕਾਬਲਾ ਕਰਨ ਪਿੱਛੋਂ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਹ ਜਿੱਤਣ ਦੀ ਥਾਂ ਮਾਰਿਆ ਜਾ ਸਕਦਾ ਹੈ, ਤਾਂ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਨੱਠ ਉੱਠਿਆ। ਉਸ ਦੇ ਨੱਠਣ ਨਾਲ ਮੁਗਲ ਫੌਜ ਵਿੱਚ ਭਾਜੜ ਪੈ ਗਈ। ਐਸੀ ਭਾਜੜ ਪਈ ਕਿ ਕਿਸੇ ਨੂੰ ਲੀੜਾ ਜਾਂ ਸਮਾਨ ਚੁੱਕਣ ਦਾ ਵੀ ਖਿਆਲ ਨਾ ਰਿਹਾ। ਬਹੁਤ ਸਾਰੇ ਘੋੜਿਆਂ 'ਤੇ ਵੀ ਨਾ ਚੜ੍ਹ ਸਕੇ। ਉਹ ਘੋੜੇ ਛੱਡ ਕੇ ਨੱਸ ਗਏ। ਕਈਆਂ ਰੰਗੀਲਿਆਂ ਦੀਆਂ ਮੁਟਿਆਰ ਔਰਤਾਂ ਘਬਰਾਈਆਂ ਤੇ ਸੁੱਤੀਆਂ ਹੀ ਰਹਿ ਗਈਆਂ। ਉਹ ਅੱਧੜਵੰਜੀ ਹੋਈਆਂ ਇੱਧਰ ਉੱਧਰ ਤੰਬੂਆਂ ਵਿੱਚ ਲੁਕਦੀਆਂ ਫਿਰਦੀਆਂ ਸਨ। ਜਦ ਮੈਦਾਨ ਖਾਲੀ ਹੋ ਗਿਆ, ਮੁਗਲ ਨੱਸ ਗਏ, ਤਾਂ ਸਿੰਘਾਂ ਨੇ ਅਨੰਦਪੁਰ ਦੀ ਲੁੱਟ ਦਾ ਮਾਲ ਤੇ ਹੋਰ ਮੁਗਲਾਂ ਦਾ ਸਮਾਨ ਇਕੱਠਾ ਕਰਕੇ ਚੁਕਵਾਉਣਾ ਆਰੰਭ ਕੀਤਾ। ਸਾਰੇ ਤੰਬੂ ਇਕੱਠੇ ਕਰ ਲਏ ਜੋ ਸੜੇ ਨਹੀਂ ਸਨ। ਸਾਰਾ ਸਮਾਨ ਗੱਡਿਆਂ ਘੋੜਿਆਂ ਪਰ ਲਦਵਾ ਕੇ ਅਨੰਦਪੁਰ ਲੈ ਆਂਦਾ। ਜਿਨ੍ਹਾਂ ਦਾ ਸਮਾਨ ਲੁੱਟਿਆ ਗਿਆ ਸੀ, ਉਹਨਾਂ ਨੂੰ ਸੱਦ ਕੇ ਸਾਰਾ ਘਰੇਲੂ ਸਮਾਨ ਦੇ ਦਿੱਤਾ। ਸਾਹਿਬਜ਼ਾਦੇ ਅਜੀਤ ਸਿੰਘ ਜੀ ਦੀ ਇਹ ਬਹਾਦਰੀ ਤੇ ਅਕਲ ਨੇ ਮਹਾਰਾਜ ਜੀ ਨੂੰ ਬਹੁਤ ਪ੍ਰਸੰਨ ਕੀਤਾ। ਸਾਹਿਬਾਂ ਨੇ ਸ਼ਹੀਦ ਸਿੰਘਾਂ ਨੂੰ ਵਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।